ਪਿੰਡ ਕਿਹੜਾ ਤੁਹਾਡਾ?
ਜੀ, ਮੇਰਾ ਪਿੰਡ ਕਸੌਲੀ ਹੈ ਜੀ।
ਅੱਛਾ, ਤੁਹਾਡੇ ਪਿੰਡ ਵੱਲੋਂ ਜਿਹੜਾ ਬਾਈਕਾਟ ਕੀਤਾ ਗਿਆ ਸੀ ਪੰਜ ਪਿੰਡਾਂ ਦਾ, ਇਹ ਹੁਣ ਕੱਲ੍ਹ ਨੂੰ ਵੋਟਾਂ ਪੈ ਰਹੀਆਂ ਪੂਰੇ ਪੰਜਾਬ ਦੇ ਵਿੱਚ, ਤੁਹਾਡੇ ਪਿੰਡਾਂ ਵੱਲੋਂ ਕਿਸ ਤਰ੍ਹਾਂ ਦਾ ਹੁਣ ਇਹ ਕੋਈ ਵਿਚਾਰ ਬਣਾਇਆ ਗਿਆ, ਬਰਕਰਾਰ ਰਹੇਗਾ ਬਾਈਕਾਟ ਜਾਂ ਤੁਸੀਂ ਵੋਟਾਂ ਪਾਉਣੀਆਂ ਹੁਣ?
ਹਾਂਜੀ, ਹਾਂਜੀ। ਬਾਈ ਜੀ, ਗੱਲ ਹੈ ਜੀ ਇਸ ਤਰ੍ਹਾਂ, ਸਾਡਾ ਮਾਲਵਿੰਦਰ ਕੰਗ ਸਾਹਿਬ ਆਏ ਸੀ 27-28 ਤਰੀਕ ਨੂੰ।
ਠੀਕ ਹੈ ਜੀ।
27-28 ਕੋ ਐਕਚੁਅਲੀ ਯਾਦ ਨਹੀਂ ਹੈ ਕੁਛ।
ਹਾਂਜੀ।
ਤੇ ਉਹਨਾਂ ਨੇ ਸਾਨੂੰ ਭਰੋਸਾ ਦਵਾਇਆ ਸੀ ਵੀ ਤੁਹਾਡਾ ਜੋ ਆਪਣਾ ਜ਼ਮੀਨਾਂ ਵਾਲਾ ਉਹ ਹੱਲ ਮੈਂ ਤੁਹਾਡਾ ਕਰਾ ਕੇ ਦੇ ਦੂੰਗਾ।
ਠੀਕ ਹੈ ਜੀ।
ਤੇ ਉਹਨਾਂ ਨੇ ਸਾਨੂੰ ਬੁਲਾਇਆ ਵੀ ਸੀਗਾ, ਆਪਣਾ ADC madam ਨਾਲ ਵੀ ਮਿਲਾਇਆ ਸੀ ਤੇ SDM ਸਾਹਿਬ ਕੋਲ ਵੀ ਮਿਲਾਇਆ ਸੀ।
ਠੀਕ ਹੈ ਜੀ।
ਤੇ ਉਹਨਾਂ ਨੇ ਸ਼ਾਮ ਤੱਕ ਦਾ ਟਾਈਮ ਲਿਆ ਸੀ, ਦੂਜੇ ਦਿਨ ਅਸੀਂ ਮਿਲ ਕੇ ਆ ਗਏ ਸੀਗੇ।
ਠੀਕ ਹੈ।
ਤੇ ਕਹਿੰਦੇ ਸ਼ਾਮ ਨੂੰ ਤੁਹਾਨੂੰ ਕੋਈ ਨਾ ਕੋਈ ਰਿਜ਼ਲਟ ਮਿਲ ਜਾਊਗਾ।
ਠੀਕ ਹੈ ਜੀ।
ਤੇ ਹਾਂ, ਤੇ ਸ਼ਾਮ ਨੂੰ ਏਦਾਂ ਦੀ ਕੋਈ ਸਾਡੇ ਕੋਲ ਗੱਲਬਾਤ ਨਹੀਂ ਹੋਈ ਹੈ ਜੀ, ਜੋ ਉਹਨਾਂ ਨੇ ਭਰੋਸਾ ਦਵਾਇਆ ਸੀ।
ਉਸ ਤੋਂ
ਤੇ ਲੋਕਾਂ ਦੇ ਵਿੱਚ ਉਹੀ ਰੋਸ ਹੈ ਜੀ।
ਉਸ ਤੋਂ ਇਲਾਵਾ ਹੋਰ ਕਿਹੜੇ-ਕਿਹੜੇ ਲੀਡਰ, ਰਾਜਨੀਤਿਕ ਪਾਰਟੀਆਂ ਦੇ ਲੀਡਰ ਤੁਹਾਡੇ ਤੱਕ ਪਹੁੰਚ ਕਰ ਚੁੱਕੇ ਨੇ ਇਸ ਮਸਲੇ ਨੂੰ ਲੈ ਕੇ?
ਆਪਣਾ ਜਗਮੋਹਨ ਸਿੰਘ ਕੰਗ ਵੀ ਆਏ ਸੀਗੇ ਸਰ, ਉਹ ਵੀ ਸਾਨੂੰ ਦਿਲਾਸੀ ਦੇ ਕੇ ਗਏ ਆ।
ਠੀਕ ਹੈ।
ਤੇ ਲੋਕਾਂ ਦਾ ਨਾਰਾਜ਼ਗੀ ਹੈ ਜੀ, ਉਹਨਾਂ ਵੀ ਮਨਾ ਕਰਤਾ ਵੀ ਅਸੀਂ ਨਹੀਂ, ਸਾਡੀ ਕੋਈ ਵੋਟ ਨਹੀਂ ਹੈ ਜੀ, ਨਹੀਂ ਪਾਣੀ ਜਦੋਂ ਤੱਕ ਸਾਡੇ ਮਸਲੇ ਹੱਲ ਨਹੀਂ ਹੁੰਦੇ। ਤੇ BJP ਬੰਦਿਆਂ ਨੇ ਵੀ ਸਾਨੂੰ ਪਹੁੰਚ ਕਰੀ ਸੀ ਮਿਲਣ ਵਾਸਤੇ, ਤੇ ਉਹਨਾਂ ਨੂੰ ਤਾਂ ਅਸੀਂ ਮਿਲ ਕੇ ਆਏ ਸੀ।
ਅੱਛਾ, ਤੁਹਾਡੇ ਵੱਲੋਂ ਹੁਣ ਤੱਕ ਕਿਹਨਾਂ ਕਿਹਨਾਂ ਨੂੰ ਇਸ ਸੰਬੰਧੀ ਮੁਲਾਕਾਤ ਕਰ
ਗੱਲ ਇਸ ਤਰ੍ਹਾਂ ਜੀ, ਸਾਡੇ ਵੱਲੋਂ ਫਿਲਹਾਲ ਮਤਲਬ ਕਿ ਹੈ ਤਾਂ ਪੰਜੇ ਪਿੰਡਾਂ ਦਾ ਸਾਡਾ ਬਾਈਕਾਟ ਹੈ ਜੀ।
ਠੀਕ ਹੈ ਜੀ।
ਤੇ ਥੋੜਾ ਜਿਹਾ ਜੈਂਤੀ ਮਾਜਰੀ ਦਾ 705 ਦੇ ਵਿੱਚ ਸੁਣਨੇ ਵਿੱਚ ਆ ਰਿਹਾ ਹੈ ਜੀ, ਕੁਝ ਲੋਕ ਕਹਿੰਦੇ ਵੀ ਅਸੀਂ ਪਾਣੀ ਹੈ, ਕੁਝ ਕਹਿੰਦੇ ਅਸੀਂ ਨਹੀਂ ਪਾਣੀ ਹੈ, ਕੁਝ ਰੌਲਾ ਜਿਹਾ ਚੱਲ ਰਿਹਾ ਹੈ। ਚਲੋ, ਅਸੀਂ ਉਹਨਾਂ ਦੀ ਗੱਲ ਨਹੀਂ ਕਰ ਰਹੇ, ਅਸੀਂ ਚਾਰ ਪਿੰਡਾਂ ਦੀ ਗੱਲ ਕਰ ਰਹੇ ਹਾਂ।
ਚਾਰ ਪਿੰਡ,
ਸਾਡੇ ਚਾਰ ਪਿੰਡਾਂ ਦਾ ਬਾਈਕਾਟ ਹੈ ਜੀ, ਬਿਲਕੁਲ।
ਪ੍ਰੋਪਰ ਬਾਈਕਾਟ ਹੈ।
ਬਿਲਕੁਲ, ਚਾਰ ਪਿੰਡਾਂ ਦਾ ਸਾਡਾ ਪ੍ਰੋਪਰ ਬਾਈਕਾਟ ਹੈ ਜੀ, ਗੁੜਾ, ਕਸੌਲੀ, ਭਿਗਿੰਡੀ ਤੇ ਕਰੌਂਦਿਆਂ ਵਾਲਾ।
ਅੱਛਾ, ਤੇ ਹੁਣ ਤੱਕ ਜੇ ਆਪਾਂ ਗੱਲ ਕਰੀਏ ਵੀ ਮਤਲਬ ਇਹਨਾਂ ਮਸਲਿਆਂ ਨੂੰ ਲੈ ਕੇ ਤੁਸੀਂ ਹੁਣ ਤੱਕ ਕਿਹੜੇ-ਕਿਹੜੇ ਉੱਚ ਅਧਿਕਾਰੀਆਂ ਤੱਕ ਪਹੁੰਚ ਕਰ ਚੁੱਕੇ ਹੋ, ਕਿਹਨਾਂ ਕਿਹਨਾਂ ਨੂੰ ਮਿਲ ਚੁੱਕੇ ਹੋ ਜਾ ਕੇ?
ਅਸੀਂ ਮੈਡਮ ਗਗਨ ਅਨਮੋਲ ਮਾਨ ਜੀ ਨੂੰ ਮਿਲ ਚੁੱਕੇ ਹਾਂ ਜੀ।
ਠੀਕ ਹੈ ਜੀ।
ਤੇ ਉਹ ਆਏ ਤਾਂ ਨਹੀਂ ਹੈ ਇੱਥੇ ਸਾਡੀ ਗੱਲਬਾਤ ਸੁਣਨ, ਪਰ ਸਾਨੂੰ ਬੁਲਾਇਆ ਸੀ। ਅਸੀਂ ਸਾਡੇ ਉਹਨਾਂ ਦੇ ਵਲੰਟੀਅਰ ਜੋ ਆਮ ਪਾਰਟੀ ਦੇ ਹੈ, ਅਸੀਂ ਉਹ ਭੇਜੀ ਸੀ, ਅਸੀਂ ਵੀ ਖੁਦ ਗਏ ਸੀ। ਤੇ ਉਹਨਾਂ ਕੋਲ ਗੱਲ ਰੱਖੀ ਸੀ, ਉਹ ਵੀ ਕਹਿੰਦੀ ਸੀ, ਕਹਿੰਦਾ ਕੋਈ ਨਹੀਂ ਤੁਸੀਂ, ਮੈਂ ਤੁਹਾਡੀ ਹੱਲ ਕਰਾਵਾਂਗੀ, ਪਰ ਹੱਲ ਹੁੱਲ ਸਾਡਾ ਕੋਈ ਨਿਕਲਿਆ ਨਹੀਂ ਹੈ।
ਠੀਕ ਹੈ ਜੀ।
ਤੇ ਆਪਣਾ ADC ਸਾਹਿਬ, ਆਪਣਾ DSP ਸਾਹਿਬ, ਆਪਣਾ ਖਰੜ, ਇਹਨਾਂ ਕੋਲ ਵੀ ਗਏ ਹਾਂ ਜੀ ਅਸੀਂ।
ਠੀਕ ਹੈ ਜੀ।
ਹਾਂਜੀ, ਤੇ ਤਕਰੀਬਨ ਉੱਚ ਅਧਿਕਾਰੀਆਂ ਨੂੰ ਤਾਂ ਕਾਫੀ ਨੂੰ ਮਿਲ ਚੁੱਕੇ ਹਾਂ ਜੀ ਅਸੀਂ, ਤੇ SDM ਸਾਹਿਬ ਹੋ ਗਏ, ADC madam ਹੋ ਗਈ।
ਠੀਕ ਹੈ ਜੀ।
ਤੇ ਆਪਣਾ ਮਾਲਵਿੰਦਰ ਕੰਗ ਸਾਹਿਬ ਆ ਜੋ ਆਪਣਾ MP ਖੜੇ ਆ।
DC madam ਨੇ ਵੀ ਇੱਥੇ ਵੀ ਆ ਕੇ ਗਏ ਸੀ, ਪਿੱਛੇ ਤੁਸੀਂ ਮੀਟਿੰਗ ਰੱਖੀ ਸੀ, ਉਦੋਂ DC madam ਆਏ ਸੀ ਜਾਂ SDM ਸਾਹਿਬ ਆਏ ਸੀ?
ਨਹੀਂ, ਐਸਡੀਐਮ ਸਾਹਿਬ ਆਏ ਸੀ।
ਅੱਛਾ।
ਡੀਸੀ ਮੈਡਮ ਨਹੀਂ ਆਏ ਸੀ, ਐਸਡੀਐਮ ਸਾਹਿਬ ਆਏ ਸੀ।
ਤੁਹਾਨੂੰ ਜਦੋਂ ਦੁਬਾਰੇ ਬੁਲਾਇਆ ਗਿਆ ਸੀ ਵੀ ਕਿ ਤੁਸੀਂ ਆਓ, ਸਾਡੇ ਦਫ਼ਤਰ ਦੇ ਵਿੱਚ ਆਓ, ਤੇ ਇਹ ਵੀ ਪਤਾ ਲੱਗਾ ਸੀ ਕਿ ਜਿਹੜੇ ਤੁਹਾਡੇ ਇੰਤਕਾਲਾਂ ਦਾ ਸਭ ਤੋਂ ਵੱਡਾ ਮਸਲਾ ਸੀ, ਉਹ ਦਰੁਸਤ ਕਰ ਦਿੱਤੇ ਗਏ ਸੀ ਤਹਿਸੀਲਦਾਰ ਵੱਲੋਂ। ਇਹ ਵੀ ਕਨਫਰਮ ਹੈ ਵੀ ਦਰੁਸਤ ਹੋ ਗਏ ਜਾਂ ਨਹੀਂ?
ਨਹੀਂ ਜੀ, ਦਰੁਸਤ ਹੋਏ ਨਹੀਂ ਹੈ ਜੀ। ਸਾਨੂੰ ਇੱਕ ਐਪਲੀਕੇਸ਼ਨ ਦਿੱਤੀ ਸੀ ਆਪਣਾ ਐਸਡੀਐਮ ਸਾਹਿਬ ਨੇ। ਤੇ ਉਹਨਾਂ ਨੇ ਕਿਹਾ ਸੀ ਵੀ ਤੁਸੀਂ, ਆਪਾਂ ਇਹ ਤਹਿਸੀਲਦਾਰ ਸਾਹਿਬ ਨੂੰ ਮਾਰਕ ਕਰਤੀ ਹੈ, ਐਸਡੀਐਮ ਸਾਹਿਬ ਨੇ।
ਠੀਕ ਹੈ।
ਤੇ ਤਹਿਸੀਲਦਾਰ ਸਾਹਿਬ ਨੂੰ ਮਾਰਕ ਕੀਤੀ ਸੀ, ਤਹਿਸੀਲਦਾਰ ਸਾਹਿਬ ਨੇ ਕਾਨੂੰਗੋ ਨੂੰ ਕੀਤੀ ਸੀ।
ਹਾਂਜੀ।
ਤੇ ਕਾਨੂੰਗੋ ਨੇ ਆਪਣਾ ਪਟਵਾਰੀ ਸਾਹਿਬ ਨੂੰ ਕੀਤੀ ਸੀ।
ਅੱਛਾ ਜੀ।
ਤੇ ਉਹਨਾਂ ਨੇ ਕਿਹਾ ਸੀ ਇਮੀਡੀਏਟਲੀ ਤੁਹਾਡਾ ਇੰਤਕਾਲ ਚੜ੍ਹ ਜਾਊਗਾ ਜੀ, ਇਹ ਆਪਣਾ ਜੋ ਪੰਚਾਇਤ ਦੇ ਨਾਂ ਹੋਇਆ ਵਾ, ਇਹ ਕੈਂਸਲ ਹੋ ਜਾਊਗਾ ਜੀ, ਤੁਹਾਡੇ ਨਾਂ ਚੜ੍ਹ ਜਾਊਗਾ ਜੀ। ਪਰ ਇੱਦਾਂ ਦਾ ਕੁਛ ਨਹੀਂ ਹੋਇਆ ਜੀ। ਪਟਵਾਰੀ ਸਾਹਿਬ ਬਿਲਕੁਲ ਮਨਾ ਕਰਤਾ ਜੀ। ਪਟਵਾਰੀ ਸਾਹਿਬ ਮੈਂ ਨਹੀਂ ਕਹਿੰਦਾ ਕਰ ਸਕਦਾ ਜੀ, ਪਤਾ ਨਹੀਂ ਕੀ ਦਿੱਕਤ ਹੈ, ਕੀ ਨਹੀਂ ਹੈ। ਤੇ ਉੱਦਾਂ ਦੇ ਉੱਦਾਂ ਲਟਕਿਆ ਹੋਇਆ ਪਿਆ ਜੀ ਸਾਡਾ ਇਹ।
ਤਹਿਸੀਲਦਾਰ ਸਾਹਿਬ ਨੇ ਕਹਿ ਤਾ ਸੀ ਪਟਵਾਰੀ ਨੂੰ ਵੀ ਇਹ ਇਸ ਤਰ੍ਹਾਂ ਕਰ ਦਿਓ?
ਹਾਂਜੀ, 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 ਤਹਿਸੀਲਦਾਰ ਸਾਹਿਬ ਨੇ ਵੈਸੇ ਲਿਖ ਕੇ ਦੇ ਦਿੱਤਾ ਸੀਗਾ ਜੀ।
ਅੱਛਾ, ਤਹਿਸੀਲਦਾਰ ਸਾਹਿਬ ਨੇ ਮਾਰਕ ਕਰਤਾ ਸੀ ਪਟਵਾਰੀ ਨੂੰ ਗਾਂਹ, ਪਰ ਉਹਨਾਂ ਨੇ ਜਵਾਬ ਦੇ ਦਿੱਤਾ ਵੀ ਇਹ ਹੋਣਾ।
ਐਸਡੀਐਮ ਸਾਹਿਬ ਨੇ ਮਾਰਕ ਕੀਤਾ ਤਹਿਸੀਲਦਾਰ ਨੂੰ।
ਤਹਿਸੀਲਦਾਰ ਨੇ ਗਾਂਹ ਪਟਵਾਰੀ ਨੂੰ ਕਿਹਾ।
ਤਹਿਸੀਲਦਾਰ ਸਾਹਿਬ ਨੇ ਕੀਤਾ ਜੀ ਅੱਗੇ ਕਾਨੂੰਗੋ ਸਾਹਿਬ ਨੂੰ, ਕਾਨੂੰਗੋ ਸਾਹਿਬ ਨੇ ਕੀਤਾ ਅੱਗੇ ਪਟਵਾਰੀ ਨੂੰ ਜੀ।
ਠੀਕ ਹੈ।
ਤੇ ਪਟਵਾਰੀ ਨਹੀਂ ਕਰ ਰਿਹਾ, ਪਟਵਾਰੀ ਦੇ ਪਤਾ ਨਹੀਂ ਕੀ ਹੈ ਕਿ ਉਹ ਕਹਿੰਦਾ ਵੀ ਨਹੀਂ ਜੀ ਮੈਂ ਕਰ ਸਕਦਾ, ਮੈਂ ਉੱਚ ਗੱਲ, ਪਤਾ ਨਹੀਂ ਕੀ ਕੀ ਗੱਲਾਂ ਕਰਦਾ ਜੀ ਉਹ, ਮਤਲਬ ਕਿ ਉਹਨੂੰ ਮਨਾ ਕਰਦਾ ਜੀ।
ਅੱਛਾ।
ਤੇ ਸਾਡਾ ਉਹੀ ਰੋਸ ਹੈ ਜੀ, ਜਦੋਂ ਤੱਕ ਸਾਡਾ ਇਹ ਇੰਤਕਾਲ ਫਿਰ ਨਹੀਂ ਸਿਰਾ ਚੜ੍ਹਦਾ।
ਮਤਲਬ ਇਹ ਸੋਚਿਆ ਜਾ ਸਕਦਾ ਹੈ, ਕਿਹਾ ਜਾ ਸਕਦਾ ਹੈ ਕਿ ਹੁਣ ਤੱਕ ਦੀਆਂ ਜਿੰਨੀਆਂ ਵੀ ਤੁਹਾਡੀਆਂ ਮੀਟਿੰਗਾਂ ਉੱਚ ਅਧਿਕਾਰੀਆਂ ਨਾਲ ਹੋਈਆਂ, ਜਾਂ ਤਾਂ ਤੁਸੀਂ ਗਏ ਆ ਜਾਂ ਉਹ ਇੱਥੇ ਆਏ ਆ ਜਾਂ ਰਾਜਨੀਤਿਕ ਪਾਰਟੀਆਂ ਦੇ ਆਗੂ ਆਏ ਨੇ, ਵੀ ਉਹ ਕਿਸੇ ਕੋਈ ਸਿੱਟਾ ਨਹੀਂ ਨਿਕਲਿਆ।
ਕੋਈ ਸਿੱਟਾ ਨਹੀਂ ਸਰ ਸਾਡਾ ਨਿਕਲਿਆ, ਸਾਡਾ ਕੋਈ ਸਿੱਟਾ ਨਹੀਂ ਨਿਕਲਿਆ। ਲੋਕਾਂ ਦੇ ਵਿੱਚ ਉਹੀ ਰੋਸ ਹੈ ਜੀ। ਤੇ ਇਸੇ ਰੋਸ ਦੇ ਬਜਾਏ ਇਸੇ ਕਰਕੇ ਅਸੀਂ ਸਾਡਾ ਜੋ ਹੈ ਇਹਨਾਂ ਸਾਡੇ ਚਾਰੇ
ਹੁਣ ਜਿਸ ਤਰ੍ਹਾਂ ਤੁਸੀਂ ਗੱਲ ਕੀਤੀ ਹੈ ਕਿ ਇੱਕ ਪਿੰਡ ਲੱਗਦਾ ਵੀ ਜੈਂਤੀ ਮਾਜਰੀ ਸ਼ਾਇਦ ਵੋਟਾਂ ਪਾਉਣ ਦੇ ਹੱਕ ਵਿੱਚ ਹੈ ਕਿ ਸ਼ਾਇਦ ਪਾ ਦੇਵੇ ਉਹ।
ਹਾਂਜੀ, ਹਾਂਜੀ, ਸੁਣਨੇ ਵਿੱਚ ਕੁਝ ਗੱਲ ਆਈ ਹੈ, ਪਰ ਸਾਡੀ ਕੋਈ ਇਹੋ ਜਿਹੀ ਕੋਈ ਗੱਲਬਾਤ ਸੁਣੀ ਹੋਈ ਨਹੀਂ ਉਹਨਾਂ ਨਾਲ, ਤੇ ਨਾ ਉਹਨਾਂ ਨੇ ਸਾਨੂੰ ਦੱਸਿਆ ਹੈ, ਨਹੀਂ ਤਾਂ
ਤੁਸੀਂ ਕਿਸੇ ਨਾਲ, ਕਿਸੇ ਮੋਹਤਬਰ ਨਾਲ, ਕਿਸੇ ਨਾਲ ਗੱਲ ਕਰੀ ਜੈਂਤੀ ਮਾਜਰੀ ਦੇ ਵੀ ਜੇ ਕੋਈ ਇਸ ਤਰ੍ਹਾਂ ਦੀ ਗੱਲ ਆਈ ਹੈ?
ਹਾਂਜੀ, ਸਰਪੰਚ, ਹਾਂਜੀ, ਹਾਂਜੀ, ਮੋਹਤਬਰ ਆਪਣਾ ਸਰਪੰਚ ਸਾਹਿਬ ਨਾਲ ਗੱਲ ਹੋਈ ਸੀ। ਸਰਪੰਚ ਸਾਹਿਬ ਤਾਂ ਕਹਿ ਰਹੇ ਵੀ ਸਾਡਾ ਤਾਂ ਬਾਈਕਾਟ ਹੈ ਜੀ।
ਹਾਂ।
ਤੇ ਜੋ ਬੰਦੇ ਅਸੀਂ ਦੇਖੋ ਕਿਸੇ ਨੂੰ ਬਾਂਹ ਤੇ ਪਕੜਿਆ ਕਹਿੰਦਾ ਰੋਕ ਤਾਂ ਸਕਦੇ ਨਹੀਂ, ਅਸੀਂ ਤਾਂ ਅਪੀਲ ਹੀ ਕਰ ਸਕਦੇ, ਬੇਨਤੀ ਕਰ ਸਕਦੇ ਹਾਂ।
ਅੱਛਾ, ਜਿਹੜੇ ਹੁਣ ਸਰਕਾਰੀ ਅਮਲਾ ਹੁੰਦਾ, ਜਿਨ੍ਹਾਂ ਨੇ ਵੋਟਾਂ ਪਾਉਣੀਆਂ ਹੁੰਦੀਆਂ, ਸਰਕਾਰ ਵੱਲੋਂ ਭੇਜੇ ਜਾਂਦੇ ਨੇ ਨੁਮਾਇੰਦੇ, ਉਹ ਤੁਹਾਡੇ ਪਿੰਡਾਂ ਦੇ ਵਿੱਚ ਪਹੁੰਚ ਗਏ ਨੇ?
ਹਾਂਜੀ, ਹਾਂਜੀ, ਬਿਲਕੁਲ ਜੀ, ਬਿਲਕੁਲ। ਸਾਡੇ ਪਿੰਡ ਜੈਂਤੀ ਆਪਣਾ ਕਸੌਲੀ ਦੇ ਵਿੱਚ ਪਹੁੰਚ ਚੁੱਕੇ ਆ ਜੀ।
ਅੱਛਾ।
ਤੇ ਸਾਡਾ ਉਹਨਾਂ ਨਾਲ ਕੋਈ ਵਿਰੋਧ ਨਹੀਂ ਹੈਗਾ। ਦੇਖੋ, ਉਹਨਾਂ ਦੀ ਸਰਕਾਰੀ ਡਿਊਟੀ ਹੈ ਵਿਚਾਰਿਆਂ ਦੀ, ਨੁਮਾਇੰਦੇ ਆ ਉਹ ਸਰਕਾਰ ਦੇ। ਤੇ ਉਹਨਾਂ ਦੇ ਜੋ ਮਸ਼ੀਨਾਂ ਹੈ ਉਹ ਰੱਖੀਆਂ ਗਈਆਂ ਉੱਥੇ, ਆਪਣਾ ਜੋ ਬੂਥ ਆ ਉਹ ਲੱਗੇ ਹੋਏ ਆ, ਉਹਨਾਂ ਦਾ ਮਾਣ ਆਦਰ, ਅਸੀਂ ਚਾਹ ਪਾਣੀ ਉਹਨਾਂ ਨੂੰ ਜ਼ਰੂਰ ਦੇਵਾਂਗੇ।
ਹਾਂ, ਜੋ ਬਣਦੀ, ਮਤਲਬ ਜਿਸ ਤਰ੍ਹਾਂ ਹੋਰ ਚੋਣਾਂ ਸਮੇਂ ਆਪਾਂ ਪਿੰਡਾਂ ਦੇ ਵਿੱਚ ਇਹਨਾਂ ਮਤਲਬ ਨੁਮਾਇੰਦਿਆਂ ਦੀ ਸੇਵਾ ਕਰਦੇ ਆ, ਉਹਨਾਂ ਨੂੰ ਸਾਰੀ ਰੋਟੀ ਪਾਣੀ ਦੀ ਆਪਣੀ ਜ਼ਿੰਮੇਵਾਰੀ ਹੁੰਦੀ ਪਿੰਡ ਦੇ ਸਰਪੰਚ ਜਾਂ ਕਹਿ ਲਓ ਜਾਂ ਮੋਹਤਬਰ।
ਬਿਲਕੁਲ ਸਰ, ਬਿਲਕੁਲ, ਹਾਂ, ਬਿਲਕੁਲ ਸਰ, ਸਾਡਾ ਸਰਪੰਚ ਸਾਹਿਬ ਇੱਥੇ ਇਹਨਾਂ ਦੇ ਨਾਲ ਲੱਗੇ ਹੋਏ ਆ, ਚਾਹੇ ਫਿਲਹਾਲ ਤੁਸੀਂ ਗੱਲ ਵੀ ਕਰ ਸਕਦੇ ਇਹਨਾਂ ਨਾਲ। ਉਹਨਾਂ ਨੇ ਆਪਣੀ ਜ਼ਿੰਮੇਵਾਰੀ ਨਾਲ ਸਾਰਾ ਉਹਨਾਂ ਦੀ ਰੋਟੀ ਪਾਣੀ ਦਾ ਪ੍ਰਬੰਧ ਕੀਤਾ ਹੋਇਆ ਹੈ।
ਠੀਕ ਹੈ।
ਤੇ ਸੌਣ ਦਾ ਸਾਰਾ ਪ੍ਰਬੰਧ ਕੀਤਾ ਹੋਇਆ ਜੀ।
ਇਹਨਾਂ ਗੱਲਾਂ ਨੂੰ ਲੈ ਕੇ ਜੇ ਆਪਾਂ ਗੱਲ ਕਰੀਏ, ਤੁਹਾਡੇ ਜਿਹੜੇ ਪੰਜ ਪਿੰਡ ਹੈ, ਪੰਜਾਂ ਪਿੰਡਾਂ ਦੇ ਲੋਕਾਂ ਦੇ ਵਿੱਚ ਕੋਈ ਇਸ ਤਰ੍ਹਾਂ ਦੀ ਕੋਈ ਕਦੇ ਤਕਰਾਰਬਾਜ਼ੀ ਤਾਂ ਨਹੀਂ ਆਪਸ ਵਿੱਚ ਹੋਈ ਵੀ ਹਾਂ ਯਾਰ ਵੀ ਅਸੀਂ ਆਹ ਕਰ ਲਿਆ, ਵੀ ਸਾਨੂੰ ਪਾਉਣੀਆਂ ਚਾਹੀਦੀਆਂ ਵੋਟਾਂ ਜਾਂ ਨਹੀਂ ਪਾਉਣੀ ਚਾਹੀਦੀ? ਕੋਈ ਇਸ ਤਰ੍ਹਾਂ ਦੀ ਹੁਣ ਤੱਕ ਜਦੋਂ ਦਾ ਬਾਈਕਾਟ ਦਾ ਤੁਸੀਂ ਐਲਾਨ ਕੀਤਾ ਹੈ, ਉਸ ਤੋਂ ਬਾਅਦ ਕਦੇ ਕੋਈ ਇਹੋ ਜਿਹੀ ਕੋਈ ਗੱਲਬਾਤ ਤਾਂ ਨਹੀਂ ਦੇਖਣ ਨੂੰ ਸਾਹਮਣੇ ਆਈ?
ਨਹੀਂ ਜੀ, ਨਹੀਂ, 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 ਇਹੋ ਜਿਹੀ ਕੋਈ ਤਕਰਾਰਬਾਜ਼ੀ ਸਾਡੀ ਪੰਜੇ ਪਿੰਡਾਂ ਦੇ ਵਿੱਚ ਕੋਈ ਨਹੀਂ ਹੋਈ ਹੈ।
ਠੀਕ ਹੈ।
ਤੇ ਹਾਂਜੀ, ਤੇ ਕੁਛ ਜੈਂਤੀ ਦੇਵੀ ਦੇ ਮਾਜਰੀ ਦੇ ਕੁਛ ਲੋਕ, ਚਲੋ ਆਪਣੀ ਸਮਝ ਹੈ ਜੀ, ਦੇਖੋ ਅਸੀਂ ਕਿਸੇ ਨੂੰ
ਚਲੋ ਅਸੀਂ, ਇਹ ਲੋਕਤੰਤਰ ਹੈ, ਹਰੇਕ ਨੂੰ ਵੋਟ ਪਾਉਣ ਦਾ ਅਧਿਕਾਰ ਹੈ।
ਬਿਲਕੁਲ ਜੀ, ਬਿਲਕੁਲ, ਅਸੀਂ ਕਿਸੇ ਨੂੰ ਮਨ੍ਹਾ ਨਹੀਂ ਕਰ ਰਹੇ ਹਾਂ, ਇਹ ਤਾਂ ਸਾਡਾ ਇੱਕ ਸੁਨੇਹਾ ਸੀਗਾ।
ਪਰ ਇੱਥੇ ਜੇ ਆਪਾਂ ਗੱਲ ਕਰੀਏ ਵੀ ਅਸੀਂ ਇੰਨੇ ਦਿਨ ਤੋਂ ਲਗਾਤਾਰ ਪੰਜ ਪਿੰਡਾਂ ਦਾ ਨਾਮ ਸੁਰਖੀਆਂ ਦੇ ਵਿੱਚ ਆਉਂਦਾ ਰਿਹਾ, ਮੀਡੀਆ ਵੀ ਪਹੁੰਚਦਾ ਰਿਹਾ ਹੈ, ਉੱਚ ਅਧਿਕਾਰੀ ਵੀ ਆਉਂਦੇ ਰਹੇ ਨੇ। ਇਸ ਪਿੰਡ ਨੂੰ ਇੱਕ ਤਰ੍ਹਾਂ ਦੀ ਵਰਲਡ ਲੈਵਲ ਤੇ ਗੱਲਾਂ ਪਹੁੰਚੀਆਂ ਨੇ, ਸਰਕਾਰਾਂ ਤੱਕ ਵੀ ਪਹੁੰਚੀਆਂ ਨੇ ਕਿ ਉਹਨਾਂ ਪਿੰਡਾਂ ਨੇ ਬਾਈਕਾਟ ਕੀਤਾ ਹੈ। ਪਰ ਅੱਜ ਔਨ the spot, ਐਨ ਮੌਕੇ ਤੇ ਆ ਕੇ ਇੱਕ ਪਿੰਡ ਵੋਟਾਂ ਪਾ ਦਿੰਦਾ, ਫਿਰ ਕਿਆ ਬਾਈਕਾਟ ਬਰਕਰਾਰ ਰਹੇਗਾ ਇਸ ਤਰ੍ਹਾਂ?
ਦੇਖੋ ਜੀ, ਉਹ ਉਸ ਪਿੰਡ ਦੀ ਜ਼ਿੰਮੇਵਾਰੀ ਹੈ ਜੀ।
ਅੱਛਾ।
ਸਾਡੇ ਪਿੰਡ ਅਲੱਗ-ਅਲੱਗ ਹੈ, ਸਾਡੀਆਂ ਪੰਚਾਇਤਾਂ ਅਲੱਗ-ਅਲੱਗ ਹੈ।
ਠੀਕ ਹੈ। ਨਹੀਂ, ਅਸੀਂ ਤਾਂ, ਮੇਰਾ ਕਹਿਣ ਦਾ ਮਤਲਬ ਇਹ ਹੈ ਵੀ ਪੰਜ ਪਿੰਡ ਇਕੱਠੇ ਚੱਲੇ ਸੀ ਤੇ ਇੱਕ ਪਿੰਡ ਹੁਣ ਇਸ ਤਰ੍ਹਾਂ ਦੇ ਹਾਲਾਤ ਹੋ ਗਏ ਨੇ ਕਿ ਉਹ ਕਹਿ ਰਹੇ ਨੇ ਕਿ ਸ਼ਾਇਦ ਅਸੀਂ ਪਾਈਏ ਜਾਂ ਨਾ ਪਾਈਏ, ਜਾਂ ਕਿਸ ਤਰ੍ਹਾਂ ਦੀ ਕੋਈ ਗੱਲਬਾਤ ਸਾਹਮਣੇ ਆ ਰਹੀ?
ਹਾਂਜੀ, ਬਿਲਕੁਲ। ਹਾਲੇ ਉਹਨਾਂ ਦਾ ਪਾਣ ਦਾ ਮਤਲਬ ਕਿ ਕੋਈ ਪੱਕਾ ਸਾਨੂੰ ਫੋਨ ਨਹੀਂ ਆਇਆ ਵੀ ਅਸੀਂ ਪਾਣੀ ਹੈਗੇ ਆ, ਪਰ ਥੋੜਾ ਜਿਹਾ ਸੱਸੋਪਨ ਦੇ ਵਿੱਚ ਪਏ ਆ। ਕੁਛ ਲੋਕ ਕਹਿੰਦੇ ਆ, ਕੁਛ ਕਹਿ ਰਹੇ ਆ, ਕੁਛ ਕਹਿੰਦੇ ਵੀ ਅਸੀਂ ਨਹੀਂ ਪਾਣੀ ਆ। ਤੇ ਉਹ ਕੱਲ੍ਹ ਹੀ ਪਤਾ ਲੱਗੂਗਾ ਜੀ ਕੌਣ ਪਾਣ ਆਉਂਦਾ ਤੇ ਕੌਣ ਨਹੀਂ ਪਾਣ ਆਉਂਦਾ ਜੀ।
ਇਸ ਤਰ੍ਹਾਂ ਇਹਦਾ ਕੋਈ ਤੁਸੀਂ, ਜਿਵੇਂ ਤੁਸੀਂ ਚਾਰ ਪੰਜ ਪਿੰਡਾਂ, ਹੁਣ ਚਾਰ ਲਾ ਲਓ ਜਾਂ ਪੰਜ ਲਾ ਲਓ, ਵੀ ਤੁਸੀਂ ਇਸ ਤਰ੍ਹਾਂ ਦੇ ਵੀ ਕੋਈ ਇੰਤਜ਼ਾਮ ਕੀਤੇ ਨੇ ਕਿ ਲੋਕ ਵੋਟਾਂ ਪਾਉਣ ਆਉਣਗੇ ਵੀ ਉਹਨਾਂ ਤੇ ਨਿਗਰਾਨੀ ਰੱਖੀ ਜਾਊਗੀ ਵੀ ਵੋਟ ਕੋਈ ਪਾ ਨਾ ਜਾਵੇ ਜਾਂ ਕਿਸ ਤਰ੍ਹਾਂ?
ਨਹੀਂ ਜੀ ਨਹੀਂ, ਐਦਾਂ ਦਾ ਸਾਡੇ ਪਿੰਡਾਂ ਦੇ ਵਿੱਚ ਕੁਛ ਨਹੀਂ ਹੈਗਾ ਵੀ ਅਸੀਂ ਉਹਨਾਂ ਤੇ ਨਿਗਰਾਨੀ ਰੱਖਾਂਗੇ। ਅਸੀਂ ਤਾਂ ਇੱਕ ਸੁਨੇਹਾ ਉਹਨਾਂ ਨੂੰ ਲਾਇਆ ਹੋਇਆ ਜੀ।
ਠੀਕ ਹੈ।
ਸਾਰੇ ਸਰਪੰਚਾਂ, ਪੰਚਾਂ ਨੇ, ਪੰਚਾਇਤ ਮੈਂਬਰਾਂ, ਮੋਹਤਬਰ ਬੰਦੇ ਨੇ ਜੀ। ਤੇ ਆਪਣੇ ਆਪਣੇ ਸਾਰੇ ਬੰਦੇ ਸਮਝਦਾਰ ਆ ਜੀ,
ਆਪਣੀ ਜ਼ਿੰਮੇਵਾਰੀ ਨੂੰ ਸਮਝਦੇ ਹੋਏ ਵੀ ਅਸੀਂ ਬਾਈਕਾਟ ਕੀਤਾ ਹੋਇਆ ਹੈ, ਇਹ ਬਾਈਕਾਟ।
ਬਿਲਕੁਲ, ਉਹਨਾਂ ਨੂੰ ਪਤਾ ਜੀ ਸਾਰਿਆਂ ਨੂੰ ਬਾਈਕਾਟ ਕੀਤਾ, ਉਹਨਾਂ ਨੇ ਆਣਾ ਹੀ ਨਹੀਂ ਹੈ। ਪਤਾ ਜੀ, ਉਹਨਾਂ ਘਰ ਤੋਂ ਨਹੀਂ ਬਾਹਰ ਆਣਾ ਜੀ, ਉਹਨਾਂ ਨੂੰ ਪਤਾ ਜੀ ਸਾਰਾ।
ਠੀਕ ਹੈ, ਹੁਣ ਲਾਸਟ ਮੇਰਾ ਸਵਾਲ ਹੈ ਕਿ ਇਹ ਤੁਹਾਡਾ ਬਾਈਕਾਟ ਬਰਕਰਾਰ ਰਹੇਗਾ ਯਾਨੀ ਕਿ?
ਬਿਲਕੁਲ, ਬਿਲਕੁਲ, ਬਿਲਕੁਲ ਜੀ, ਸਾਡਾ ਬਰਕਰਾਰ ਜੀ ਸਾਡਾ ਬਾਈਕਾਟ।
ਠੀਕ ਹੈ ਜੀ।
ਫਿਲਹਾਲ ਤਾਂ ਪੰਜੇ ਪਿੰਡਾਂ ਦਾ, ਇੱਕ ਥੋੜਾ ਜਿਹਾ ਜੈਂਤੀ ਦੇਵੀ ਦੀ ਜੀ ਥੋੜੀ ਜਿਹੀ ਅਸੀਂ ਕਹਿ ਨਹੀਂ ਸਕਦੇ ਹਾਂ ਕੁਝ, ਪਰ ਫਿਲਹਾਲ ਸਾਡੇ ਚਾਰ ਪਿੰਡਾਂ ਦਾ ਬਾਈਕਾਟ।
ਅਸੀਂ ਕੋਸ਼ਿਸ਼ ਕਰਾਂਗੇ ਭਾਗ ਸਿੰਘ ਸਰਪੰਚ ਨਾਲ ਗੱਲਬਾਤ ਕਰਨ ਦੀ ਕਿ ਅਗਰ ਉਹ ਮੌਜੂਦਾ ਸਰਪੰਚ ਨੇ ਉੱਥੇ ਦੇ ਜਾਂ ਮਤਲਬ ਸਾਬਕਾ ਨੇ?
ਹਾਂਜੀ, ਹਾਂਜੀ, ਮੌਜੂਦਾ ਸਰਪੰਚ, ਬਿਲਕੁਲ ਜੀ, ਮੌਜੂਦਾ ਸਰਪੰਚ ਹੈ ਜੀ।
ਠੀਕ ਹੈ, ਉਹਨਾਂ ਨਾਲ ਵੀ ਅਸੀਂ ਕੋਸ਼ਿਸ਼ ਕਰਦੇ ਹਾਂ ਗੱਲਬਾਤ ਕਰਨ ਦੀ।
ਠੀਕ ਹੈ sir, thank you sir, thank you, ਧੰਨਵਾਦ ਜੀ ਤੁਹਾਡਾ।